ਬੜਾ ਦੁੱਖਦਾਈ ਹੈ ਧਾਮੀਤ ਸਿੰਘ ਸਾਹਿਬ ਦਾ ਅਸਤੀਫਾ ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਹੈ ਬੜਾ ਕ੍ਰੂਸ਼ਲ ਹੈ ਐਸੇ ਸਮੇਂ ਦੇ ਵਿੱਚ ਧਾਮੀਤ ਸਾਹਿਬ ਨੂੰ ਐਸਪੀਸੀ ਦੀ ਪ੍ਰਧਾਨਗੀ ਛੱਡ ਕੇ ਜਿਹੜਾ ਹੈ ਉਹ ਪਾਸੇ ਨਹੀਂ ਸੀ ਹੋਣਾ ਚਾਹੀਦਾ ਸਗੋ ਜਿਹੜੀ ਸਮੱਸਿਆ ਜਿਹੜੀ ਹੈ ਸਾਡੇ ਦਰ ਪੇਸ਼ ਖੜੋਤੀ ਹੈ ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ ਜ਼ੋਰਦਾਰ ਟੰਗ ਦੇ ਨਾਲ ਕਿਉਂਕਿ ਜਹਾਜ਼ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਕਪਤਾਨ ਤੋਂ ਉਮੀਦ ਹੁੰਦੀ ਹੈ ਕਿ ਸਾਨੂੰ ਇਹ ਮੰਜ਼ਲ ਤੇ ਲੈ ਕੇ ਜਾਏਗਾ ਇਹ ਜੇ ਕਪਤਾਨ ਜਿਹੜਾ ਹੈ ਉਹ ਆਦਬ ਚਾਲੂ ਜਿਹੜਾ ਸੀਟ ਛੱਡਦੇ ਤੇ ਉਹਦੇ ਨਾਲ ਕਈਆਂ ਦੀ ਉਮੀਦ ਟੁੱਟਦੀ ਹੈ ਤਾਂ ਬੜਾ ਦੁੱਖ ਹੋਇਆ ਉਹਨਾਂ ਦੇ ਅਸਤੀਫੇ ਦੇ ਨਾਲ ਕਿਉਂਕਿ ਉਹ ਇੱਕ ਅੱਛੀ ਪਰਸਨੈਲਿਟੀ ਸੀ ਅੱਛੇ ਵਿਅਕਤੀਤਵ ਦੇ ਉਹ ਮਾਲਕ ਸੀਗੇ ਉਹਨਾਂ ਨੂੰ ਜਿਹੜਾ ਉਹ ਸਮੱਸਿਆ ਨੂੰ ਫੇਸ ਕਰਨਾ ਚਾਹੀਦਾ ਸੀ ਜਿਹੜਾ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਰੁਗਜੀਤ ਸਿੰਘ ਵਿਲਕ ਕਮਾਂਡ ਸੰਭਾਲ ਸਕਦੇ ਨੇ ਔਰ ਇਹੀ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕੀਤਾ ਹੈਗਾ ਔਰ ਉਹਨਾਂ ਦੇ ਕਾਰਨ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਾਟਕ ਪਿਆ ਮੈਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦਾ ਇਹ ਤਾਂ ਵੱਡਾ ਆਧਾਰ ਹੈ ਉਹਨੂੰ ਸੰਭਾਲ ਪਾਉਣਗੇ ਜਨਰਲ ਸਾਬ ਤੁਸੀਂ ਦੇਖਿਆ ਹੋਣਾ ਧਾਮੀ ਸਾਹਿਬ ਨੂੰ ਤੁਸੀਂ ਉਸ ਸੰਸਥਾ ਦੇ ਵਿੱਚ ਕੰਮ ਕਰ ਰਹੇ ਹੋ ਕੀ ਲੱਗਦਾ ਕਿ ਨਾ ਹਾਲਾਤਾਂ ਦੇ ਵਿੱਚ ਉਹ ਜਿਹੜਾ ਸੀਗਾ ਜਿਹੜਾ ਅਸਤੀਫਾ ਧਾਮੀ ਸਾਹਿਬ ਨੂੰ ਦਿੱਤਾ ਗਿਆ ਉਸ ਦਾ ਕਿਹਦਾ ਸਾਲ ਹੋ ਗਿਆ ਜਾਣਕਾਰੀ ਇਹ ਮਿ कि ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਤੁਹਾਡੇ ਤੋਂ ਬਾਅਦ ਗਿਆਨੀ ਰਗਵੀਰ ਸਿੰਘ ਯਾਨੀ ਸੁਲਤਾਨ ਸਿੰਘ ਦੇ ਅਸਤੀਫਾ ਦੀ ਵੀ ਮੰਗ ਜਿਹੜੀ ਹੈ ਉਹ ਹੋ ਸਕਦੀ ਜਾਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ ਵਾਪਸ ਲਈਆਂ ਜਾ ਸਕਦੀ ਹੈ ਕਿਸੇ ਹੱਦ ਤੱਕ ਦਬਾਅ ਤਾਂ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ ਔਰ ਜਿੰਨੀ ਕੁ ਮੈਨੂੰ ਜਾਣੀ ਜਾਣਕਾਰੀ ਹੈ ਦਬਾਅ ਤਾਂ ਉਹਨਾਂ ਤੇ ਸੀ ਦੀ ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਚੱਲਣਾ ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ ਚਾਹੀਦਾ ਸੀ ਸਿੰਘ ਸੇ ਬੰਨਾ ਤਾਂ ਕਿੰਨਾ ਦਬਾਅ ਆਇਆ ਇਸ ਟਾਈਮ ਤੇ ਮੈਂ ਤਾਂ ਦਬਾਅ ਮੁਕਤ ਹਾਂ ਜੀ ਕੀ ਬਕਾਇਆ ਦੱਸੋ ਬਕਾਇਆ ਦਾ ਮੈਨੂੰ ਪਤਾ ਨਹੀਂ ਸਿੰਘ ਜੱਬ ਜਦੋਂ ਤੁਸੀਂ ਪਹਿਲੀ ਵੀਡੀਓ ਜਾਰੀ ਕਰਦੇ ਹੋ ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦੇ ਕਿ ਤੁਹਾਡੀਆਂ ਸੇਵਾਵਾਂ ਦੀ ਸਾਨੂੰ ਹਲੇ ਬਹੁਤ ਲੋੜ ਹੈ ਪਰ ਜਦੋਂ ਤੁਹਾਡੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਂਦੀਆਂ ਫਿਰ ਗਿਆਨੀ ਰਗਵੀਰ ਸਿੰਘ ਵਿਦੇਸ਼ ਤੋਂ ਇੱਕ ਪ੍ਰੈਸ ਬਿਆਨ ਜਾਰੀ ਕਰਦੇ ਆ ਫਿਰ ਧਾਮੀ ਸਾਹਿਬ ਦਾ ਜਿਹੜਾ ਪੂਰਾ ਰੋਕਿਆ ਉਹ ਚੇਜ ਹੋ ਜਾਂਦਾ ਪੂਰੀ ਟਾਈਮਿੰਗ ਦੇ ਉੱਤੇ ਸਵਾਲ ਖੜੇ ਹੋ ਰਹੇ ਉਹਨੂੰ ਕਿੱਦਾਂ ਦੇਖਦੇ ਮੈਨੂੰ ਕੋਈ ਬਹੁਤੀ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਮੈਂ ਕੁਝ ਦੇਖਿਆ ਹੈਗਾ ਪਰ ਮੈਨੂੰ ਇੰਨਾ ਪਤਾ ਹੈ ਕਿ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ ਇਹ ਬਦਲਾਖੋਰੀ ਦੇ ਤਹਿਤ ਹੋਈ ਹੈ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਸਿੰਘ ਸਹਿਬਾਨ ਜਿਹੜੇ ਫੈਸਲਾ ਸੁਣਾਉਂਦੇ ਨੇ ਤਨਖਾਹ ਲਾਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਜਿਨ੍ਹਾਂ ਨੂੰ ਤਨਖਾਹ ਲੱਗ ਰਹੀ ਹੈ ਕੋਈ ਈਰਖਾ ਨਹੀਂ ਹੋਣੀ ਚਾਹੀਦੀ ਔਰ ਮੈਂ ਆਪਣੇ ਨਾਲ ਆਪਣੇ ਬਾਰੇ ਦਾਅਵੇ ਨਾ ਕਹਿ ਸਕਦਾ ਕਿ ਪੰਨ ਸਿੰਘ ਸਹਿਬਾਨ ਦੇ ਵਿੱਚ ਸ਼ਮੂਲੀਅਤ ਜਿਸ ਵਕਤ 2 ਦਸੰਬਰ ਨੂੰ ਮੈਂ ਕਰ ਰਿਹਾ ਸੀ ਮੇਰੇ ਮਨ ਦੇ ਵਿੱਚ ਸਾਹਮਣੇ ਬੈਠੇ ਵਿਅਕਤੀਆਂ ਦੇ ਪ੍ਰਤੀ ਕੋਈ ਈਰਖਾ ਨਹੀਂ ਸੀ ਆਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸ਼ਬਦ ਕਹਿੰਦਾ ਸਭੋ ਦਇਆਪੂਰ ਸੀ ਪਰ ਜਿਹੜੇ ਸਾਹਮਣੇ ਤਨਖਾਹ ਲਵਾ ਰਹੀ ਸੀ ਉਹਨਾਂ ਦੇ ਅੰਦਰ ਈਰਖਾਪਾ ਵਸੀ ਜਿਹੜਾ ਪ੍ਰਗਟ ਹੋਇਆ ਔਰ ਇਹ ਸਿੱਖ ਰ ਮਰਿਆਦਾ ਦੇ ਨਾਲ ਵੀ ਇੱਕ ਕਿਸਮ ਦਾ ਵੋਲੈਂਸ ਹੋਇਆ ਸਭ ਕਿਸੇ ਕਿਸੇ ਮੈਂਬਰ ਦੇ ਵਿੱਚ ਚੁੱਕ ਕੇ ਕੋਟੇ ਮਲਾ ਕਰਨੋ ਜੇਕਰ ਕੋਈ ਕਾਰਵਾਈ ਉਹਦੇ ਖਿਲਾਫ ਹੁੰਦੀ ਆ ਉਹਨਾਂ ਦੀਆਂ ਯੂਨੀਅਨਾਂ ਉਹਨਾਂ ਦੇ ਧਰਨੇ ਦੇ ਦਿੱਤੇ ਜਾਂਦੇ ਪਰ ਇੱਕ ਕੌਮ ਦੇ ਇੰਨੇ ਵੱਡੇ ਅਹੁਦੇ ਤੇ ਤਨਤ ਸਿੰਘ ਸਭਾ ਨੂੰ ਇੱਕਦਮ ਹਟਾ ਦਿੱਤਾ ਜਾਂਦਾ ਔਰ ਕੋਈ ਬੋਲਦਾ ਵੀ ਨਹੀਂ ਇਹਨੂੰ ਕਿੱਦਾਂ ਦੇਖਦੇ ਹੋ ਮੈਂ ਤਾਂ ਅਕਾਲ ਪੁਰਖ ਤੇ ਭਰੋਸਾ ਰੱਖਦਾ ਮੈਨੂੰ ਪਤਾ ਹੈ ਯਕੀਨ ਆ ਪੂਰਾ ਇਹ ਮੇਰੇ ਨਾਲ ਜੋ ਹੋਇਆ ਮੈਂ ਆਪਣੇ ਨਿੱਜ ਲਈ ਨਹੀਂ ਕੀਤਾ ਜੀ ਗੁਰੂ ਪੰਥ ਲਈ ਕੀਤਾ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਕੀਤਾ ਹੈ ਗੁਰੂ ਦਾ ਓਟ ਆਸਰਾ ਲੈ ਕੇ ਕੀਤਾ ਹੈ ਜੋ ਵੀ ਕੀਤਾ ਇਸ ਲਈ ਜੋ ਮੇਰੇ ਨਾਲ ਹੋਇਆ ਉਹ ਮੇਰਾ ਗੁਰੂ ਅਕਾਲ ਪੁਰਖ ਜਾਣਦਾ ਹੈ ਉਹ ਹੀ ਦੇਖ ਜਿੱਥੇਦਰ ਗਿਆਨੀ ਰਕਬੀਰ ਸਿੰਘ ਉਹਨਾਂ ਦੀ ਅੱਜ ਵੀ ਆੜੀ ਹੈ ਕਿ ਸਿੰਘ ਸਾਹਿਬ ਨੂੰ ਵਾਪਸ ਲਿਆ ਜਾਵੇ ਤੁਹਾਨੂੰ ਵਾਪਸ ਲਿਆ ਜਾਵੇ ਜੇ ਵਾਪਸ ਲੈਣ ਦਾ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸ ਤਰ੍ਹਾਂ ਕੋ ਮੈਂ ਅਜੇ ਇਹਦੇ ਬਾਰੇ ਕੋਈ ਵਿਚਾਰ ਨਹੀਂ ਕੀਤੀ ਪਰ ਮੈਂ ਉਹਨਾਂ ਦੇ ਵਿਚਾਰਾਂ ਦਾ ਸਨਮਾਨ ਕਰਦਾ ਜੀ ਜਿਸ ਤਰ੍ਹਾਂ ਉਹ ਬਲਾਤਾਰ ਕਹਿ ਰਹੇ ਨੇ ਕਿ ਤਲਬ ਕੀਤਾ ਜਾਂਦਾ ਹੈ ਉਹ ਸਦਾ ਦੇਤੀ ਹੈ ਜ਼ੁਲਮੇ ਕਰਤਾ ਤਾਂ ਹੁਣ ਤਲਬ ਕਰਨਾ ਚਾਹੀਦਾ ਕਰ ਯਾਨੀ ਰਣਜੀਤ ਸਿੰਘ ਗੋਹਰ ਇੱਕ ਤਖਤ ਦੇ ਜਥੇਦਾਰ ਰਹੇ ਨੇ ਔਰ ਮੈਨੂੰ ਇਸ ਗੱਲ ਦਾ ਬਾਖੂਬੀ ਇਲਮ ਹੈ ਕਿ ਜਿਹੜੇ ਤਖਤ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਕੋਈ ਅਪਸ਼ਬਦ ਬੋਲਣੇ ਜਿਹੜੇ ਆ ਮੈਂ ਮناسب ਨਹੀਂ ਸਮਝਦਾ ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ ਸ੍ਰੀਮਾਨ ਜੀ ਤਿੰਨਵੇਂ ਸਾਹਿਬ ਨੇ ਸਿੱਧੇ ਮੋਖੇ ਬਿਆਨ ਦਿੱਤਾ ਹੈ ਕਿ ਨੈਤਿਕਤਾ ਦੇ ਭਰਤੇ ਸਿਖਾ ਦੇ ਰਹੇ ਨੇ ਯਾਨੀ ਰਵੀ ਸਿੰਘ ਰਾਂ ਦੀ ਪੋਸਟ ਤੋਂ ਬਾਅਦ ਉਸ ਨੂੰ ਕਿਸ ਤਰ੍ਹਾਂ ਦੇਖਦੇ ਮੈਂ ਸਾਨੂੰ ਜਿਹੜਾ ਧਾਮੀ ਸਾਹਿਬ ਇੱਕ ਬਹੁਤ ਸ਼ਰੀਫ ਔਰ ਮੈਂ ਉਹਨਾਂ ਦੇ ਅੰਦਰ ਐਸਪੀਸੀ ਦੇ ਪ੍ਰਤੀ ਜਿਹੜਾ ਇੱਕ ਦਰਦ ਦੇਖਿਆ ਹੈਗਾ ਜਿੰਨਾ ਕਿ ਮੈਂ ਉਹਨਾਂ ਦੇ ਨਾਲ ਰਿਹਾ ਹੈਗਾ ਤੇ ਮੈਂ ਇਸ ਨੂੰ ਜਿਹੜਾ ਉਹਨਾਂ ਦੇ ਚਲੇ ਜਾਣ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ ਪਰ ਮੈਨੂੰ ਉਮੀਦ ਹੈ ਕਿ ਐਡਜਕਟਿਵ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਔਰ ਉਹ ਜਲਦੀ ਦੁਬਾਰਾ ਆਉਣਗੇ ਕਿ ਐਡਜਕਟਿਵ ਕਮੇਟੀ ਤੇ ਉਮੀਦ ਹੈ ਕਿ ਕਿਉਂ ਲੱਗ ਰਿਹਾ ਤੁਹਾਨੂੰ ਉਕਾ ਆਪਣੀ ਐਡਜੈਕਟਿਵ ਕਮੇਟੀ ਇਸ ਕਰਕੇ ਉਮੀਦ ਹੈ ਕਿ ਉਹਨਾਂ ਦਾ ਅਸਤੀਫਾ ਲੈ ਲਵੇ ਕਿ ਸੱਤ ਮੈਂਬਰੀ ਕਮੇਟੀ ਬਣਾਉਣਾ ਉਹਨਾਂ ਨੇ ਆਪਣੇ ਪੈਰ ਪਿੱਛੇ ਨਹੀਂ ਉਹ ਨਹੀਂ ਹਿੱਟਨੇ ਚਾਹੀਦੇ ਸੀ ਕਿਉਂਕਿ ਉਹ ਸੇਵਾ ਅਕਾਲ ਤਖਸਾਲ ਵੱਲੋਂ ਲੱਗੀ ਹੈ ਤੇ ਅਕਾਲ ਤਖਸਾਲ ਤੋਂ ਸੇਵਾ ਜਿਹੜੀ ਲੱਗਦੀ ਹੈ ਉਹ ਪੰਥ ਦੀ ਸੇਵਾ ਹੁੰਦੀ ਹੈ ਤੇ ਪੰਥ ਦੀ ਸੇਵਾ ਝੋਲੀ ਪਾਉਣ ਵਾਸਤੇ ਹਰ ਸਿੱਖ ਜਿਹੜਾ ਲੋਕ ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸਕ੍ਰਿਪਟ ਪਹਿਲਾਂ ਤੋਂ ਲਿਖੀ ਹੈ ਕੀ ਤਾਂ ਮੈਂ ਸਾਹਿਬ ਦਾ ਅਸਤੀਫਾ ਵੀ ਉਹ ਸਕ੍ਰਿਪਟ ਦਾ ਹਿੱਸਾ ਲੱਗ ਰਿਹਾ ਤੁਹਾਨੂੰ ਮੈਂ ਕੋਈ ਸਪ੍ਰੈਕ ਸਕ੍ਰਿਪਟ ਦੀ ਗੱਲ ਨਹੀਂ ਕੀਤੀ ਮੈਂ ਤਾਂ ਵੈਸੇ ਕਹਿਣਾ ਕਿ ਐਡਜ ਪੂਰੀ ਸਕ੍ਰਿਪਟ ਹੈ ਪੂਰਾ ਇੱਕ ਉਹ ਜਿਵੇਂ ਫਿਲਮ ਬਣਨ ਤੋਂ ਪਹਿਲਾਂ ਪੂਰਾ ਤਿਆਰ ਹੁੰਦਾ ਨਾ ਜੀ ਸਟੋਰੀ ਲਿਖੀ ਜਾਂਦੀ ਹੈ ਪਾਤਰ ਚੁਣੇ ਜਾਂਦੇ ਆ ਤੇ ਫਿਰ ਉਹਨਾਂ ਪਾਤਰਾਂ ਨੂੰ ਡਾਇਲੋਗ ਦਿੱਤੇ ਜਾਂਦੇ ਆ ਉਹ ਸਾਰਾ ਕੁਝ ਐਦਾ ਹੀ ਹੋਇਆ ਸਸਿੰਗ ਮਲ ਟੋਆ ਦਾ ਕਨਕਲੂਜਨ ਜਿਹੜਾ ਕਟਿਆ ਜਾਦਾ ਟੂ ਲੱਗਦਾ ਜਿਹੜਾ ਤਾਂ ਵੀਰ ਦਾ ਅਸਤੀਫਾ ਕਿ ਉਸੇ ਸਟੋਰੀ ਦਾ ਅਗਲਾ ਚਾਦ ਪਾਟ 3 ਵੀ ਆ ਜੀ ਇਹ ਬਰਸਾ ਸਿੰਘ ਵਟੋਆ ਦਾ ਕਿਸ ਤਰ੍ਹਾਂ ਦਾ ਹੁਣ ਤੱਕ ਦਾ ਰਿਹਾ ਜੀ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੀ ਮੈਂ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ ਜਦੋਂ ਤੁਸੀਂ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਨੇ ਉਹਨਾਂ ਫਿਰ ਤੁਹਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿਸੇ ਨੂੰ ਕੁਝ ਕਹਿਣ ਦਾ ਸਿੰਘ ਸਾਹਿਬ ਇਹ ਕਿਹਾ ਜਾਂਦਾ ਜੀ ਮਰਿਆਦਾ ਨੂੰ ਲੈ ਕੇ ਕਿ ਐਸਜੀਪੀਸੀ ਜਿਹੜੀ ਆ ਉਹ ਜੱਥੇਦਾਰ ਸਾਹਿਬ ਨੂੰ ਸੈਕ ਕਰ ਸਕਦੀ ਆ ਜਦਕਿ ਜਾਨੀ ਕੁਬੀਰ ਸਿੰਘ ਉਹਨਾਂ ਨੇ ਕਿਹਾ ਕਿ ਉਹ ਨਹੀਂ ਕਰ ਸਕਦੀ ਅਸਲ 'ਚ ਮਰਿਆਦਾ ਕੀ ਆ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ ਕੀ ਕਾਲਜ ਚੰਗਾ ਇਹ ਸੀ ਪਦਵੀ ਦਾ ਵੀ ਸਨਮਾਨ ਸੀ ਔਰ ਚੰਗਾ ਵੀ ਇਹ ਸੀ ਪਦਵੀ ਦੀ ਸਨਮਾਨ ਸੀ ਇਹ ਜੇ ਕੋਈ ਮੇਰੇ ਖਿਲਾਫ ਸ਼ਿਕਾਇਤ ਵੀ ਸੀ ਤੇ ਉਹਦਾ ਜਿਹੜਾ ਜਾਂਚ ਪੜਤਾਲ ਸਚਕਣ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰਾਂੰਟੀ ਦੇ ਜਹਾਦਰ ਸ੍ਰੀ ਅਕਾਲ ਤਖਤ ਸਾਹਿਬ ਕਰਦੇ ਇਹਦੇ ਨਾਲ ਪਦਵੀ ਦਾ ਸਨਮਾਨ ਰਹਿਣਾ ਸੀ ਪਰ ਜਦੋਂ ਤੁਹਾਨੂੰ ਇੱਥੇ ਰੱਖਿਆ ਗਿਆ ਸੀਗਾ ਸੁਝਾਵਾ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ 1998-99 ਦੀ ਸ਼ਾਇਦ ਗੱਲ ਹੈ ਉਦੋਂ ਕੋਈ ਪੜਤਾਲੀਆਂ ਤੁਹਾਡੇ ਉੱਤੇ ਕਮੇਟੀ ਨਹੀਂ ਉਠਾਈ ਗਈ ਸੀ ਕੋਈ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸੀ 2007 ਦੇ ਵਿੱਚ 18 ਸਾਲਾਂ ਬਾਅਦ ਬਿਲਕੁਲ ਜੀ ਹੁਣ ਆ ਤਾਂ ਮੈਂ ਰਗੂਜੀਤ ਸਿੰਘ ਵਰਕਤੇ ਇਲਜ਼ਾਮ ਲਾ ਦਿੰਨਾ ਹੈ ਕਿ ਉਹ ਐਨਆਰਆਈ ਸਰਾਬ ਬਣੀ ਆ ਉਹਦੇ ਵਿੱਚ ਕਪਲੇ ਹੋਏ ਨੇ ਉਹਦੀ ਜਾਂਚ ਹੋਣੀ ਚ ਲੰਗਰ ਬਣਿਆ ਉਹਦੇ ਚ ਕਪਲੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ 18-20 ਸਾਲ ਪਹਿਲਾਂ ਲੰਗਰ ਬਣਿਆ 18-20 ਸਾਲ ਪਹਿਲਾਂ ਸਰਾ ਬਣੀ ਹੈ ਮੈਂ ਐਪਲੀਕੇਸ਼ਨ ਮੂਵ ਕਰ ਦੇਣਾ ਹੈਗਾ ਤਾਂ ਕੀ ਇਹ ਜਾਂਚ ਕਰਵਾਉਣਗੇ